ਹੈਲੋ, ਕਿਵੇਂ ਹੋ ਸਾਰੇ ਜਾਣੇ? I hope you will all right. So ਤੁਹਾਡਾ ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ। ਅੱਜ ਦੇ ਵਲੌਗ ਵਿੱਚ ਅਸੀਂ ਜਾ ਰਹੇ ਹਾਂ ਪਟਨਾ ਸਾਹਿਬ, ਮੈਂ ਤੇ ਮੇਰੀ ਮੰਮ ਮੈਂ ਤੇ ਮੰਮੀ। ਸੋ ਮੇਰਾ ਵੀ ਫਸਟ ਐਕਸਪੀਰੀਅੰਸ ਹੈ ਪਟਨਾ ਸਾਹਿਬ ਜਾਣ ਦਾ, ਤੇ ਨਾਲ ਨਾਲ ਤੁਹਾਨੂੰ ਟਰੈਵਲ ਕਰਾਵਾਂਗੇ ਕਿਵੇਂ ਕਿਵੇਂ ਸਾਡੀ ਯਾਤਰਾ ਰਹਿੰਦੀ ਆ। ਸੱਤ ਦਿਨਾਂ ਦੀ ਯਾਤਰਾ ਵਾ, ਮਤਲਬ ਸੱਤਵੇਂ ਦਿਨ ਸਾਡੀ ਵਾਪਸੀ ਆ ਤੇ ਇੱਕ ਤਰੀਕ ਨੂੰ ਅਸੀਂ ਜਾਣਾ ਵਾ। ਸੋ ਪੈਕਿੰਗ ਵਗੈਰਾ ਵਗੈਰਾ ਸਾਰੀ ਡਨ ਹੋ ਚੁੱਕੀ ਆ। ਜਿਹੜਾ ਕੁਝ ਖਾਣ ਨੂੰ ਲੈ ਕੇ ਜਾਣਾ, ਜਿਹੜਾ ਕੁਝ ਅਸੀਂ ਖਾਣ ਪੀਣ ਨੂੰ ਲੈ ਕੇ ਜਾਣਾ ਵਾ, ਇਹਦੇ ਵਿੱਚ ਸਬਜ਼ੀ ਬਣਦੀ ਆ ਟ੍ਰੇਨ ਵਿੱਚ ਖਾਣ ਨੂੰ, ਤੇ ਆਹ ਸਵੇਰੇ ਆਲੂ ਵਾਲੇ ਪਰੌਂਠੇ ਤੇ ਵਿਦ ਇਹਦੇ ਨਾਲ ਅਚਾਰ ਆ। ਇਹਦੇ ਵਿੱਚ ਅਚਾਰ ਆ ਤੇ ਇਹਦੇ ਵਿੱਚ ਮਿਕਸ ਅਚਾਰ ਆ, ਇਹ ਰੋਟੀ ਨਾਲ ਖਾਣ ਨੂੰ। ਤੇ ਇਹਦੇ ਵਿੱਚ ਨਿੰਬੂ ਪਾਣੀ ਆ, ਤੇ ਆਹ ਦੋ ਬੋਤਲਾਂ ਅਸੀਂ ਪਾਣੀ ਦੀਆਂ ਨਾਲ ਲੈ ਕੇ ਚੱਲੇ ਆ।
ਇੱਕ ਦਿਨ ਪਹਿਲਾਂ ਅਸੀਂ ਦੁਕਾਨ ਤੋਂ ਥੋੜ੍ਹਾ ਬਹੁਤਾ ਸਮਾਨ ਲਿੱਤਾ ਸੀ ਖਾਣ ਪੀਣ ਲਈ, ਤਾਂ ਕਿ ਜੋ ਟ੍ਰੇਨ ਦੇ ਵਿੱਚ ਥੋੜ੍ਹੀ ਬਹੁਤੀ ਭੁੱਖ ਲੱਗੇ ਉਹ ਮਿਟ ਸਕੇ। ਅਤੇ ਥੋੜ੍ਹਾ ਜਿਹਾ ਅਸੀਂ ਸਮਾਨ ਘਰ ਦੇ ਲਈ ਲਿੱਤਾ, ਜਿਵੇਂ ਸਬਜ਼ੀਆਂ ਸੁਬਜ਼ੀਆਂ। ਅਤੇ ਦੁਕਾਨ ਵਿੱਚੋਂ ਅਸੀਂ ਲਿੱਤੀ ਸੀ ਪਕੌੜੀਆਂ, ਬਿਸਕੁਟ ਲਿੱਤੇ ਸੀਗੇ ਮਿੱਠੇ ਨਮਕੀਨ ਵਾਲੇ, ਅਤੇ ਜਿਹੜੇ ਜੀਰਾ ਬਿਸਕੁਟ ਹੁੰਦੇ ਆ ਉਹ ਲਿੱਤੇ ਸੀ, ਅਤੇ ਟੋਫੀਆਂ ਲਿੱਤੀਆਂ ਸੀ ਨਾ ਕਿ ਆਪਾਂ ਨੂੰ ਘਬਰਾਹਟ ਵਗੈਰਾ ਹੁੰਦੀ ਆ। ਅਤੇ ਇੱਕ ਲਿੱਤੇ ਸੀ ਆਪਾਂ ਗਿਰੀਆਂ ਦਾ ਪੈਕਟ, ਕਾਜੂ ਦਾ ਪੈਕਟ ਲਿੱਤਾ ਸੀ, ਛੋਟੇ ਛੋਟੇ ਲਿੱਤੇ ਸੀ ਕਿਉਂਕਿ ਅਸੀਂ ਦੋ ਜਾਣੇ ਤਾਂ ਹੈਗੇ ਆ ਅਤੇ ਉਨਾ ਕੁ ਸਾਡਾ ਸਰ ਜੇ। ਅਤੇ ਥੋੜ੍ਹਾ ਜਿਹਾ ਸਮਾਨ ਅਸੀਂ ਘਰ ਦੇ ਲਈ ਲਿੱਤਾ ਸੀ, ਤਾਂ ਕਿ ਸਰਦੀਆਂ ਦੀਆਂ ਜਿਹੜੀ ਸਬਜ਼ੀਆਂ ਵਾ ਉਹ ਵਾਲਾ ਸਮਾਨ ਲਿੱਤਾ ਸੀ ਅਤੇ ਸਾਗ ਲਿੱਤਾ ਸੀਗਾ।
ਤੇ ਆਪਣੀ ਜਿਹੜੀ ਪੈਕਿੰਗ ਆ ਉਹ ਵੀ ਰੈਡੀ ਹੋ ਚੁੱਕੀ ਆ। ਰਾਤ ਸਾਰਾ ਸਮਾਨ ਅਸੀਂ ਪੈਕ ਕਰਕੇ ਰੱਖਤਾ ਸੀ, ਤੇ ਹੁਣ ਤੁਹਾਨੂੰ ਮਿਲਦੇ ਆ ਗੁਰਦੁਆਰੇ ਜਾ ਕੇ, ਜਿੱਥੋਂ ਅਸੀਂ ਬੱਸ ਬਹਿਣਾ। ਬੇਲਾ, ਸੱਤ ਦਿਨਾਂ ਬਾਅਦ ਮਿਲਾਂਗੇ। ਓਕੇ ਬੇਲਾ, ਤੇ ਸੱਤ ਦਿਨਾਂ ਬਾਅਦ ਮਿਲਾਂਗੇ, ਬਾਏ।
ਸੋ ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ, ਜਿਹੜਾ ਸਾਡੇ ਪਿੰਡ ਦਾ ਗੁਰਦੁਆਰਾ ਵਾ, ਜਿੱਥੋਂ ਸਾਰੀ ਸੰਗਤ ਨੇ ਤੁਰਨਾ ਵਾ। ਅਤੇ ਹੁਣ ਆਪਾਂ ਗੁਰਦੁਆਰੇ ਪਹੁੰਚ ਗਏ। ਪਹਿਲਾਂ ਸਭ ਤੋਂ ਪਹਿਲਾਂ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਬਾਬਾ ਜੀ ਨੇ ਅਰਦਾਸ ਕੀਤੀ ਯਾਤਰਾ ਦੇ ਲਈ।
ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਮਹਾਰਾਜ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ ਕਉ ਨਾ ਛਾਡੈ ਖੇਤੇ। ਮਹਾਵਾਕਾਂ ਅਨੁਸਾਰ ਗੁਰੂ ਘਰ ਦੇ ਪ੍ਰੀਤਵਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦਾ ਤਿੰਨ ਸੌ ਤਰੇਹਠਵਾਂ ਜਨਮ ਦਾ ਦਿਹਾੜਾ ਮਨਾਉਣ ਵਾਸਤੇ ਸੰਗਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੀ ਯਾਤਰਾ ਤੇ ਜਾ ਰਹੇ ਨੇ। ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਦੇ ਹੋਏ ਸਾਰੇ ਹੀ ਕਾਰਜਾਂ ਨੂੰ ਸੰਪੂਰਨਤਾ ਬਖਸ਼ ਕਰਨੀ, ਅੰਗ ਸੰਗ ਹੋ ਕੇ ਸਹਾਈ ਹੋਣਾ, ਰਸਤੇ ਦਾ ਸਫ਼ਰ ਨਿਰਵਿਘਨਤਾ ਸਹਿਤ ਸੰਪੂਰਨ ਕਰਨਾ। ਜਿਸ ਕਾ ਕਾਰਜ ਨਹੀਂ ਕੀਆ ਮਾਨਸ ਕਿਆ ਵਿਚਾਰਾ ਰਾਮੇ। ਕਾਰਜ ਆਪ ਜੀ ਦੇ ਨੇ, ਸਾਰੇ ਹੀ ਸੇਵਕਾਂ ਦੇ ਕਾਰਜਾਂ ਨੂੰ ਆਪ ਜੀ ਨੇ ਸੰਪੂਰਨਤਾ ਬਖਸ਼ਿਸ਼ ਕਰਨੀ, ਆਪਣੀ ਸੇਵਾ ਆਪ ਲੈ ਲੈਣੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕਾਂ ਅਨੁਸਾਰ ਗੁਰੂ ਘਰ ਦੇ ਪ੍ਰੀਤਵਾਨ ਸਰਦਾਰ ਗੁਰਪ੍ਰੀਤ ਸਿੰਘ, ਇਹਨਾਂ ਦੀ ਬੇਟੀ ਜੈਸਮੀਨ ਕੌਰ ਜੋ ਵਿਦੇਸ਼ ਵਿੱਚ ਨੇ, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਬੱਚੀ ਜੈਸਮੀਨ ਨੂੰ ਮਾਤਾ ਪਿਤਾ ਦਾ ਆਗਿਆਕਾਰੀ, ਲੰਬੀ ਆਯੂ, ਵਿੱਦਿਆ ਦਾਨ, ਗੁਰਸਿੱਖੀ ਅਤੇ ਚੜ੍ਹਦੀਆਂ ਕਲਾ ਵਾਲਾ ਜੀਵਨ ਬਖਸ਼ਿਸ਼ ਕਰਦੇ ਹੋਏ ਕਾਰੋਬਾਰਾਂ ਦੇ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ। ਸੇਵਕ ਪਰਿਵਾਰ ਵੱਲੋਂ ਆਪ ਜੀ ਦੇ ਹਜ਼ੂਰ ਬੇਅੰਤ ਮਾਇਆ ਤੇ ਮਿਸ਼ਟਾਨ ਪ੍ਰਸ਼ਾਦ ਹਾਜ਼ਰ ਹੈ। ਆਪ ਜੀ ਦੇ ਦਰ ਪ੍ਰਵਾਨ ਹੋਵੇ, ਦਰ ਪ੍ਰਵਾਨ ਹੋਇਆ ਪ੍ਰਸ਼ਾਦ ਸਮੂਹ ਸੰਗਤ ਦੀ ਰਸਨੀ ਲਾਇਕ ਹੋਵੇ, ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਵਾਹਿਗੁਰੂ ਜਪੇ। ਇਸ ਵੇਲੇ ਸੰਗਤਾਂ ਨੂੰ ਆਪ ਚੱਲਣ ਦੀ ਆਗਿਆ ਬਖਸ਼ਿਸ਼ ਕਰੋ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੀ ਸੰਗਤ ਬੱਸ ਵਿੱਚ ਬਹਿ ਗਈ ਆ ਤੇ ਹੁਣ ਆਪਾਂ ਚੱਲਦੇ ਆ ਸ਼ਹਿਰ ਢੰਡਾਰੀ ਕਲਾਂ, ਜਿੱਥੇ ਆਪਣੀ ਟ੍ਰੇਨ ਨੇ ਆਉਣਾ ਵਾ ਤੇ ਉੱਥੇ ਹੀ ਸਾਰੀ ਪਿੰਡ ਦੀ ਸੰਗਤ ਜਾਏਗੀ। ਆਪਣੀ ਬੱਸ ਪਹੁੰਚ ਗਈ ਆ ਸ਼ਹਿਰ ਲੁਧਿਆਣੇ ਵਿੱਚ ਤੇ ਲੁਧਿਆਣੇ ਤੋਂ ਅਗਾਂਹ ਆਊਗਾ ਸ਼ਹਿਰ ਇੱਕ ਢੰਡਾਰੀ ਕਲਾਂ, ਜਿੱਥੋਂ ਆਪਣੀ ਟ੍ਰੇਨ ਨੇ ਆਉਣਾ ਵਾ ਤੇ ਉੱਥੇ ਹੀ ਸਾਰੀ ਆਪਣੀ ਸੰਗਤ ਟ੍ਰੇਨ ਵਿੱਚ ਚੜ੍ਹੇਗੀ। ਟ੍ਰੇਨ ਦਾ ਸਮਾਂ ਲਗਭਗ ਬਾਰਾਂ ਵੀਹ ਦਾ ਹੈ। ਤੇ ਚਲੋ ਜੀ, ਹੁਣ ਮਿਲਦੇ ਤੁਹਾਨੂੰ ਸਟੇਸ਼ਨ 'ਤੇ।
ਹੁਣ ਆਪਾਂ ਪਹੁੰਚ ਗਏ ਆ ਲੁਧਿਆਣੇ ਦਾ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਅਤੇ ਆਪਣਾ ਟ੍ਰੇਨ ਸਟੇਸ਼ਨ ਵੀ ਬਸ ਪੰਜ ਦਸ ਮਿੰਟਾਂ ਦੀ ਦੂਰੀ 'ਤੇ ਆ। ਅਤੇ ਲਓ ਜੀ, ਆਪਾਂ ਪਹੁੰਚ ਗਏ ਹਾਂ ਟ੍ਰੇਨ ਸਟੇਸ਼ਨ ਦੇ ਮੂਹਰੇ ਅਤੇ ਸਾਰੀ ਸੰਗਤ ਹੁਣ ਉਤਰ ਰਹੀ ਆ, ਬੈਗ ਵਗੈਰਾ ਸਾਰੇ ਲਾਹ ਕੇ ਇਕੱਠੀ ਸੰਗਤ ਜਾਊਗੀ ਅੰਦਰ। ਹੁਣ ਅਸੀਂ ਚੱਲੇ ਹਾਂ ਟ੍ਰੇਨ ਸਟੇਸ਼ਨ ਦੇ ਅੰਦਰ। ਸੰਗਤ ਸਾਰੀ ਉਤਰ ਚੁੱਕੀ ਆ, ਬੈਗ ਚੱਕ ਕੇ ਆਪਦੇ, ਅਤੇ ਜਿਹੜੀ ਆਪਣਾ ਸਟੋਪ ਆ, ਜਿਹੜੇ ਨੰਬਰ 'ਤੇ ਚੜ੍ਹਨਾ, ਉਹ ਉੱਧਰਲੀ ਸਾਈਡ ਆ, ਕਾਊਂਟਰ ਨੰਬਰ ਇੱਕ 'ਤੇ। ਹੁਣ ਸਾਰੀ ਸੰਗਤ ਕਾਊਂਟਰ ਨੰਬਰ ਵਨ 'ਤੇ ਚੱਲੀ ਹੈ ਅਤੇ ਆਪਾਂ ਪੁਲ ਪਾਰ ਕਰਕੇ ਦੂਸਰੀ ਸਾਈਡ 'ਤੇ ਜਾਣਾ ਵਾ। ਜਿੰਨੇ ਵੀ ਪੰਜਾਬ ਦੀ ਸੰਗਤ ਸੀ, ਉਹਨਾਂ ਸਾਰਿਆਂ ਦੇ I D card ਬਣਾਏ ਗਏ ਆ ਤਾਂ ਕਿ ਆਪਾਂ ਨੂੰ ਪਤਾ ਲੱਗੇ ਜਾਵੇ ਕਿ ਇਹ ਸਾਰੀ ਸੰਗਤ ਸ਼੍ਰੀ ਪਟਨਾ ਸਾਹਿਬ ਜਾ ਰਹੀ ਹੈ। ਅਤੇ ਸਪੈਸ਼ਲੀ I D card ਇਹ ਬੱਚਿਆਂ ਲਈ ਸੀ ਕਿ ਤਾਂ ਕਿ ਜੋ ਵੀ ਬੱਚਾ ਘੁਮਾਚ ਵਗੈਰਾ ਜਾਵੇ, ਉਹ ਫੋਨ ਲੈ ਕੇ ਕੰਟੈਕਟ ਕਰ ਸਕੇ ਇੱਕ ਵਾਰੀ। ਸੋ ਇਹ ਬਹੁਤ ਹੈਲਪਫੁੱਲ ਨੇ ਕਾਰਡ।
ਸਮਾਨ ਚੁਕਾ ਦੀ, ਬੈਗ ਉਹਨੂੰ ਫੜਾ ਦੇ।
ਬਹੁਤ ਸੋਹਣੀ ਟ੍ਰੇਨ ਸਜਾਈ ਹੋਈ ਸੀ ਸੰਗਤ ਵੱਲੋਂ, ਝੰਡੇ ਲੱਗੇ ਹੋਏ ਸੀਗੇ। ਜਿੰਨੇ ਵੀ ਡੱਬੇ ਸੀ, ਸਾਰੇ ਡੱਬਿਆਂ ਵਿੱਚ ਸੰਗਤ ਸੀ। ਪੂਰੇ ਪੰਜਾਬ ਵਿੱਚੋਂ ਸੰਗਤ ਚੱਲੀ ਸੀ ਸ਼੍ਰੀ ਪਟਨਾ ਸਾਹਿਬ।
ਹਾਂਜੀ, ਹੁਣ ਆਪਾਂ ਪਹੁੰਚ ਗਏ ਆ ਸਟੇਸ਼ਨ ਪਟਨਾ ਦੇ ਵਿੱਚ ਅਤੇ ਦੋ ਸਟੇਸ਼ਨਾਂ ਤੋਂ ਬਾਅਦ ਆਪਣਾ ਸਟੇਸ਼ਨ ਆਊਗਾ ਸ਼੍ਰੀ ਪਟਨਾ ਸਾਹਿਬ। ਦੋ ਸਟੇਸ਼ਨ ਹੁੰਦੇ ਆ, ਇੱਕ ਪਟਨਾ ਸਟੇਸ਼ਨ ਅਤੇ ਇੱਕ ਸ਼੍ਰੀ ਪਟਨਾ ਪਟਨਾ ਸਾਹਿਬ ਸਟੇਸ਼ਨ, ਅਤੇ ਆਪਾਂ ਸ਼੍ਰੀ ਪਟਨਾ ਸਾਹਿਬ ਸਟੇਸ਼ਨ 'ਤੇ ਉਤਰਨਾ ਵਾ, ਜੋ ਕਿ ਦੋ ਕੁ ਸਟੇਸ਼ਨਾਂ ਬਾਅਦ ਆਊਗਾ। ਅਤੇ ਆਪਾਂ ਢਾਡਰੀ ਕਲਾਂ ਤੋਂ ਬਾਰਾਂ ਵੀਹ 'ਤੇ ਤੁਰੇ ਸੀ ਅਤੇ ਇਹ ਅਗਲਾ ਦਿਨ ਹੈ। ਅਤੇ ਅਗਲੇ ਦਿਨ ਆਪਾਂ ਅਗਲੇ ਦਿਨ ਸ਼ਾਮ ਦੇ ਸਾਢੇ ਕੁ ਛੇ ਵਜੇ ਅਸੀਂ ਸ਼੍ਰੀ ਪਟਨਾ ਸਾਹਿਬ ਪਹੁੰਚ ਗਏ ਸੀ, ਕਿਉਂਕਿ ਜਿਹੜੀ ਸਾਡੀ ਟ੍ਰੇਨ ਸੀ ਸਾਢੇ ਛੇ ਘੰਟੇ ਲੇਟ ਸੀਗੀ। ਅਤੇ ਸੰਗਤ ਦਾ ਸਫ਼ਰ ਵੀ ਬਹੁਤ ਵਧੀਆ ਰਿਹਾ। ਸੰਗਤ ਹੁਣ ਸ਼੍ਰੀ ਪਟਨਾ ਸਾਹਿਬ ਪਹੁੰਚ ਗਈ ਹੈ। ਜਿੰਨਾ ਵੀ ਰਾਸ਼ਨ ਵਗੈਰਾ ਪਿੰਡ ਵੱਲੋਂ ਸੇਵਾ ਸੀ ਅਤੇ ਉਹ ਲਾਹ ਕੇ ਟ੍ਰੇਨ ਵਿੱਚੋਂ ਅਤੇ ਸਾਰਾ ਸਮਾਨ ਲਾਹ ਕੇ ਟ੍ਰੇਨ ਵਿੱਚੋਂ, ਹੁਣ ਪਿੰਡ ਦੇ ਸਾ ਜਿੰਨੀ ਵੀ ਸੰਗਤ ਇੱਕ ਥਾਂ ਇਕੱਠੀ ਹੋ ਕੇ ਸਾਰੇ ਜਾਣਿਆਂ ਦੀ, ਸਾਰੀ ਸੰਗਤ ਦੀ ਇੱਕ ਵਾਰੀ ਗਿਣਤੀ ਕਰ ਕੇ ਕਿ ਹੁਣ ਸਾਰੀ ਸੰਗਤ ਸਟੇਸ਼ਨ ਤੋਂ ਬਾਹਰ ਜਾਊਗੀ, ਜਿਨ੍ਹਾਂ ਦੀ ਅਗਵਾਈ ਹੇਠ ਸਾਰੀ ਸੰਗਤ ਸਰਦਾਰ ਕੈਪਟਨ ਅਮਰਜੀਤ ਸਿੰਘ ਉਹਨਾਂ ਵੱਲੋਂ ਬਾਹਰ ਸਟੇਸ਼ਨ ਤੋਂ ਲੰਗਰ ਲਾਇਆ ਗਿਆ ਸੀ ਚਾਹ ਦਾ, ਅਤੇ ਸਾਰੀ ਸੰਗਤ ਇੱਕ ਵਾਰੀ ਚਾਹ ਦਾ ਲੰਗਰ ਛਕ ਕੇ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਨੂੰ ਜਾਣਗੇ। ਅਤੇ ਕੈਪਟਨ ਸਾਹਿਬ ਵੱਲੋਂ ਫਰੀ ਬੱਸਾਂ ਦੀ ਸੇਵਾ ਸੀ।
ਮੋਗੇ ਵਾਲੇ, ਮੋਗੇ ਵਾਲੇ, ਮੋਗੇ ਵਾਲੇ।
ਲੈ ਲੈਣਾ ਆਪਾਂ। ਆਪਾਂ ਕਿੱਥੇ? ਬਸ ਅੱਗੇ ਆਏਗਾ ਮੇਨ ਗੇਟ। ਚਾਹੇ ਪਾਣੀ ਪੀਣਾ ਹੈ ਤਾਂ ਉਹ ਹੈਗਾ।
ਮੋਗੇ ਵਾਲੀ ਸੰਗਤ ਸਾਈਡ ਤੇ ਆ ਜਾ, ਮੋਗੇ ਵਾਲੇ।
ਯਹੀ ਸਾਰੇ ਨਾ ਸਾਰੇ।
ਚਲੋ, ਸਾਈਂ ਦੇ ਨਾਲ ਰਵਾਂਗੇ। ਸਾਈਂ।
ਸਾਰੀ ਸੰਗਤ ਵੀ ਟ੍ਰੇਨ 'ਚੋਂ ਉਤਰ ਗਈ ਅਤੇ ਰਾਸ਼ਨ ਵਗੈਰਾ ਸਾਰਾ ਇੱਕ ਥਾਂ ਇਕੱਠਾ ਕਰ ਲਿਆ ਵਾ ਅਤੇ ਹੁਣ ਹੌਲੀ ਹੌਲੀ ਸਾਰੀ ਸੰਗਤ ਨੂੰ ਇੱਕ ਥਾਂ 'ਤੇ ਇਕੱਠਾ ਕਰ ਰਹੇ ਆ ਅਤੇ ਫਿਰ ਆਪਾਂ ਚੱਲਾਂਗੇ ਸਟੇਸ਼ਨ ਤੋਂ ਬਾਹਰ। ਸਟੇਸ਼ਨ ਤੋਂ ਬਾਹਰ ਨਿਕਲਦਿਆਂ ਸਾਰ ਸਾਨੂੰ ਪਾਣੀ ਪੀਣ ਨੂੰ ਮਿਲਿਆ ਅਤੇ ਸੰਗਤ ਨੂੰ ਚਾਹ ਅਤੇ ਨਾਲ ਮੱਠੀਆਂ ਦਾ ਲੰਗਰ ਛਕਣ ਨੂੰ ਮਿਲਿਆ ਅਤੇ ਲੰਗਰ ਛਕਣ ਤੋਂ ਬਾਅਦ ਸੰਗਤ ਨੇ ਬੱਸ ਦਾ ਇੰਤਜ਼ਾਰ ਕੀਤਾ ਅਤੇ ਸਾਰੀ ਸੰਗਤ ਹੁਣ ਇੱਕ ਵਾਰੀ ਇਕੱਠੀ ਹੋ ਗਈ ਹੈ ਪਿੰਡ ਦੀ ਅਤੇ ਹੁਣ ਬੱਸ ਦਾ ਵੇਟ ਕਰ ਰਹੇ ਆ ਅਤੇ ਬੱਸ ਸਾਡੀ ਹੁਣ ਸਿਰਫ ਪੰਜ ਦਸ ਮਿੰਟਾਂ ਦੇ ਵਿੱਚ ਆਊਗੀ। ਬੱਸ ਵੀ ਆਪਣੀ ਆ ਚੁੱਕੀ ਆ ਅਤੇ ਹੁਣ ਸਾਰੀ ਸੰਗਤ ਨਿਮਰਤਾ ਸਹਿਤ ਬੱਸ ਵਿੱਚ ਚੜ੍ਹੇਗੀ ਅਤੇ ਇਹ ਬੱਸ ਸਿੱਧਾ ਆਪਾਂ ਨੂੰ ਗੁਰਦੁਆਰਾ ਸਾਹਿਬ ਲੈ ਕੇ ਜਾਊਗੀ ਪਾਰਕਿੰਗ ਦੇ ਵਿੱਚ ਅਤੇ ਸਾਰੀ ਸੰਗਤ ਹੁਣ ਬੱਸ ਵਿੱਚ ਚੜ੍ਹ ਰਹੀ ਆ ਅਤੇ ਜੈਕਾਰਾ ਛੱਡ ਕੇ ਅਸੀਂ ਬੱਸ ਨੂੰ ਗੁਰਦੁਆਰਾ ਸਾਹਿਬ ਲੈ ਕੇ ਗਏ। ਅਤੇ ਹੁਣ ਆਪਣੀ ਬੱਸ ਸਟਾਰਟ ਹੈ ਅਤੇ ਹੁਣ ਆਪਾਂ ਸਿੱਧਾ ਇਹ ਪੁਲ ਜਿਹੜਾ ਵਾ ਇਹ ਸਿੱਧਾ ਗੁਰਦੁਆਰੇ ਸਾਹਿਬ ਨੂੰ ਜਾਂਦਾ ਵਾ ਅਤੇ ਹੁਣ ਸਾਰੀ ਸੰਗਤ ਗੁਰਦੁਆਰਾ ਸਾਹਿਬ ਜਾਏਗੀ। ਬੱਸ ਵੀ ਆਪਣੀ ਪਾਰਕਿੰਗ ਵਿੱਚ ਪਹੁੰਚ ਗਈ ਹੈ ਅਤੇ ਹੁਣ ਸਾਰੀ ਸੰਗਤ ਥੱਲੇ ਉਤਰੂਗੀ। ਅਤੇ ਮੈਨੂੰ ਉਮੀਦ ਕਰਦੀ ਤੁਹਾਨੂੰ ਇਹ ਵਲੋਗ ਵਧੀਆ ਲੱਗਿਆ ਹੋਵੇਗਾ ਅਤੇ ਤੁਹਾਨੂੰ ਹੋਰ ਵੀ ਅਗਲੇ ਵਲੋਗ ਵਿੱਚ ਦਰਸ਼ਨ ਕਰਾਵਾਂਗੇ ਇਤਿਹਾਸਿਕ ਗੁਰਦੁਆਰਿਆਂ ਬਾਰੇ।